Laadli (ਭਾਗ ਇੱਕ ਸੌ ਦੋ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਤਜਿੰਦਰ ਨੇ ਹੁਣ ਕਾਰ ਅੰਦਰ ਲਗਾ ਦਿੱਤੀ। ਫਿਰ ਅੰਦਰਲਾ ਬੂਹਾ ਖੋਲ੍ਹਿਆ ਤੇ ਬੱਤੀਆਂ ਜਗਾਈਆਂ, ਨਿੱਕੀਆਂ ਵੱਡੀਆਂ ਸਭ ਬੱਤੀਆਂ ਜਗਾ ਦਿੱਤੀਆਂ। ਹਨੇਰ ਭਰੀ ਕੋਠੀ ਹੁਣ ਜਗਮਗ ਜਗਮਗ ਕਰਨ ਲੱਗੀ। ਮਗਰੋਂ ਮਾਂ ਨੇ ਕਿਹਾ, ਪੁੱਤ ਦੋ ਵੱਜੇ ਹੋਏ ਨੇ, ਬਾਹਰਲੀਆਂ ਬੱਤੀਆਂ ਬੰਦ ਕਰ ਦੇ ਹੁਣ। ਤਜਿੰਦਰ ਨੂੰ ਹਨੇਰਾ ਬਿਲਕੁਲ ਵੀ ਪਸੰਦ ਨਹੀਂ ਸੀ ਘਰ ਵਿੱਚ। ਕਹਿਣ ਲੱਗਾ, ਕੋਈ ਨਹੀਂ ਮੰਮਾ, ਪੰਜ ਕੁ ਮਿੰਟ ਜਗ ਲੈਣ ਦਿਓ, ਫਿਰ ਬੰਦ ਕਰ ਦਿੰਦਾ। ਕਾਰ 'ਚ ਆਉਣ ਜਾਣ ਦਾ ਲੰਮਾ ਸਫ਼ਰ ਤੈਅ ਕਰਨ ਕਰਕੇ ਮਾਂ ਦੀ ਹਾਲਤ ਹੁਣ ਬੈਠ ਬੈਠਣ ਦੀ ਜਮਾਂ ਵੀ ਨਹੀਂ ਸੀ, ਤਾਂ ਆਪਣੇ ਕਮਰੇ ਵਿੱਚ ਚਲੀ ਗਈ। ਬੈੱਡ 'ਤੇ ਜਾ ਕੇ ਢੋਅ ਲਾ ਲਈ ਤੇ ਲੇਟਣ ਹੀ ਲੱਗੀ ਸੀ। ਫਿਰ ਤਜਿੰਦਰ ਪਾਣੀ ਲੈ ਕੇ ਆਇਆ ਤੇ ਪੁੱਛਣ ਲੱਗਾ, ਮੰਮਾ ਕੁਝ ਖਾਓਗੇ? ਦੋਵਾਂ ਮਾਂ ਪੁੱਤਾਂ ਨੂੰ ਭੁੱਖ ਤਾਂ ਲੱਗੀ ਹੋਈ ਸੀ ਹਲਕੀ ਜਿਹੀ। ਫਿਰ ਮਾਂ ਦੇ ਕਹਿਣ ਤੇ ਤਜਿੰਦਰ ਹਲਕਾ ਫੁਲਕਾ ਕੁਝ ਖਾਣ ਲਈ ਬਣਾ ਲਿਆਇਆ ਚਾਹ ਨਾਲ। ਫਿਰ ਦੋਵੇਂ ਮਾਂ ਪੁੱਤ ਖਾਣ ਲੱਗੇ। ਮਾਂ ਨੂੰ ਚੁੱਪ-ਚੁੱਪ ਖਾਂਦੀ ਨੂੰ ਵੇਖ ਕੇ ਤਜਿੰਦਰ ਬੋਲਿਆ, ਕਿਤੇ ਤੁਸੀਂ ਨਿਸ਼ਾ ਦੇ ਮੰਮਾ ਪਾਪਾ ਨੂੰ ਦੱਸ ਤਾਂ ਨਹੀਂ ਦਿੱਤਾ ਕਿ ਮੈਨੂੰ ਰਸੋਈ ਦਾ ਕੰਮ ਵੀ ਆਉਂਦਾ? ਨਾਲ ਹੀ ਫੋਨ ਤੇ ਠੁੰਗਾਂ ਜਿਹੀਆਂ ਮਾਰਨ ਲੱਗਾ। ਤਾਂ ਮਾਂ ਹਲਕਾ ਜਿਹਾ ਮੁਸਕਰਾ ਕੇ ਕਹਿਣ ਲੱਗੀ, ਨਹੀਂ, ਮੰਮੀ ਪਾਪਾ ਨੂੰ ਤਾਂ ਨਹੀਂ ਮੈਂ ਦੱਸਿਆ, ਪਰ ਨਿਸ਼ਾ ਨੂੰ ਦੱਸਿਆ ਸੀ। ਫਿਰ ਤਜਿੰਦਰ ਫੋਨ ਵੱਲ ਵੇਖਦਾ ਹੋਇਆ ਹੱਸਣ ਲੱਗਾ। ਤਾਂ ਮਾਂ ਕਹਿਣ ਲੱਗੀ, ਦੱਸ ਦਿੱਤਾ ਫਿਰ ਬਈ ਪਹੁੰਚ ਗਏ ਅਸੀਂ ਘਰ? ਤਾਂ ਤਜਿੰਦਰ ਹੈਰਾਨ ਹੋ ਕੇ ਬੋਲਿਆ, ਹਾਂਜੀ, ਪਰ ਤੁਹਾਨੂੰ ਕਿਵੇਂ ਪਤਾ ਲੱਗਾ? ਮਾਂ ਕਹਿਣ ਲੱਗੀ, ਪੁੱਤ ਮੈਂ ਵੀ ਦੁਨੀਆ ਵੇਖੀ ਆ। ਤਜਿੰਦਰ ਹੁਣ ਹੱਸ ਪਿਆ ਮੈਸੇਜ ਕਰਦਾ ਕਰਦਾ ਤੇ ਬੋਲਿਆ, ਤੁਹਾਡਾ ਹਾਲ ਚਾਲ ਵੀ ਪੁੱਛ ਰਹੀ ਆ, ਮੈਂ ਦੱਸ ਦਿੱਤਾ ਕਿ ਮੰਮਾ ਠੀਕ ਨੇ। ਮਾਂ ਹੱਸ ਪਈ ਤੇ ਤਜਿੰਦਰ ਵੱਲ ਵੇਖ ਵੇਖਣ ਲੱਗੀ। ਤਜਿੰਦਰ ਨੇ ਫੋਨ ਇੱਕ ਪਾਸੇ ਰੱਖਿਆ ਤੇ ਬੋਲਿਆ, ਕੁਝ ਕਿਹਾ ਮੰਮਾ ਤੁਸੀਂ? ਤਾਂ ਮਾਂ ਕਹਿਣ ਲੱਗੀ, ਨਹੀਂ, ਮੈਂ ਨਹੀਂ ਕੁਝ ਕਿਹਾ, ਮੈਂ ਕੀ ਕੁਝ ਕਹਿਣਾ। ਦੋਹੇ ਮਾਂ ਪੁੱਤ ਹੱਸ ਪਏ। ਹੁਣ ਭਾਂਡੇ ਇੱਕ ਪਾਸੇ ਰੱਖ ਕੇ ਮਾਂ ਦੀਆਂ ਲੱਤਾਂ ਘੁੱਟਣ ਲੱਗਾ ਤੇਜਿੰਦਰ, ਪੈਰ ਦੀਆਂ ਤਲੀਆਂ ਝੱਸਣ ਲੱਗਾ ਤੇ ਮਾਂ ਕਹਿਣ ਲੱਗੀ, ਨਾ ਪੁੱਤ ਬਸ ਕਰ, ਠੀਕ ਨੇ, ਦਰਦ ਨਹੀਂ ਹੋ ਰਹੀ। ਨਹੀਂ ਕੋਈ ਗੱਲ ਨਹੀਂ, ਆਰਾਮ ਮਿਲ ਜਾਊ, ਤਜਿੰਦਰ ਬੋਲਿਆ। ਤਲੀਆਂ ਝੱਸਦਾ ਹੋਇਆ ਸਾਹਮਣੇ ਕੰਧ ਤੇ ਲੱਗੀ ਦਾਦਾ ਦਾਦੀ ਦੀ ਫੋਟੋ ਵੇਖਣ ਲੱਗਾ ਤੇ ਬੋਲਿਆ, ਦਾਦਾ ਜੀ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਵੇਖਿਆ ਨਹੀਂ। ਦਾਦੀ ਦੇ ਪੈਰਾਂ ਦੀਆਂ ਤਲੀਆਂ ਝੱਸ ਕੇ ਵੀ ਮੈਨੂੰ ਬਹੁਤ ਚੰਗਾ ਲੱਗਦਾ ਸੀ। ਤਾਂ ਮਾਂ ਵੀ ਆਪਣੀ ਸੱਸ ਦੀ ਫੋਟੋ ਵੱਲ ਵੇਖਣ ਲੱਗੀ ਤੇ ਬੋਲੀ, ਮੈਂ ਤੇਰੀ ਦਾਦੀ ਦਾ ਦੇਣ ਨਹੀਂ ਦੇ ਸਕਦੀ। ਕਦੇ ਉਹ ਮੇਰੇ ਲਈ ਕਿਸੇ ਨੇਕ ਆਤਮਾ ਤੋਂ ਘੱਟ ਨਹੀਂ ਸੀ। ਮੈਂ ਬਹੁਤ ਕਰਮਾਂ ਵਾਲੀ ਸਮਝਦੀ ਹਾਂ ਖੁਦ ਨੂੰ ਕਿ ਮੈਨੂੰ ਤੇਰੀ ਦਾਦੀ ਵਰਗੀ ਸੱਸ ਮਿਲੀ। ਤਜਿੰਦਰ ਮਾਂ ਵੱਲ ਵੇਖਣ ਲੱਗਾ। ਮਾਂ ਨੇ ਅੱਖਾਂ ਭਰ ਲਈਆਂ ਤੇ ਹੱਥ ਵੀ ਥੋੜ੍ਹੇ ਕੰਬਣੇ ਸ਼ੁਰੂ ਹੋ ਗਏ। ਤਜਿੰਦਰ ਨੇ ਮਾਂ ਦੇ ਦੋਹੇਂ ਹੱਥਾਂ ਨੂੰ ਆਪਣੀਆਂ ਗੱਲ੍ਹਾਂ ਤੇ ਲਾਇਆ ਤੇ ਮਾਂ ਦੀ ਗੋਦੀ 'ਚ ਸਿਰ ਟਿਕਾ ਲਿਆ। ਮਾਂ ਨੇ ਮਹਿਸੂਸ ਕੀਤਾ ਕਿ ਤਜਿੰਦਰ ਨੇ ਵੀ ਮਨ ਭਰ ਲਿਆ।
ਫਿਰ ਮਾਂ ਆਪਣੇ ਹੱਥਾਂ ਨਾਲ ਤੇਜਿੰਦਰ ਦਾ ਸਿਰ ਪਲੋਸਣ ਲੱਗੀ। ਤੇਜਿੰਦਰ ਨੂੰ ਕਹਿਣ ਲੱਗੀ, ਪੁੱਤ ਚੱਲ ਮੇਰਾ ਬੱਚਾ, ਖੜ੍ਹਾ ਹੋ, ਸੌਣ ਦੀ ਤਿਆਰੀ ਕਰ। ਵੇਖ ਤਿੰਨ ਵੱਜ ਗਏ ਨੇ। ਕੱਲ੍ਹ ਮਾਸੀਆਂ ਨੇ ਭੂਆ ਨੂੰ ਉਹਨਾਂ ਨੂੰ ਫੋਨ ਕਰਕੇ ਦੱਸੀਏ, ਅੱਗੇ ਦੀ ਤਿਆਰੀ ਕਰੀਏ, ਤੇਰੇ ਵਿਆਹ ਦੇਖਣਾ ਹੁਣ ਉਹਨਾਂ ਨੇ, ਸਭ ਨੇ ਤਰਸੇ ਪਏ ਨੇ। ਹਾਂਜੀ ਮੰਮਾ, ਜਾਨਾ, ਡੈਡੀ ਨੂੰ ਮਿਲ ਆਵਾਂ ਇੱਕ ਵਾਰ, ਤੇਜਿੰਦਰ ਬੋਲਿਆ। ਫਿਰ ਡੈਡੀ ਦੇ ਕਮਰੇ ਵਿੱਚ ਜਾ ਕੇ ਕੰਧ ਤੇ ਲੱਗੀ ਵੱਡੀ ਸਾਰੀ ਫੋਟੋ ਸਾਹਮਣੇ ਖਲੋ ਗਿਆ। ਮਾਂ ਕਮਰੇ 'ਚ ਬੈਠੀ ਵੇਖ ਰਹੀ ਸੀ ਸਾਹਮਣੇ ਆਪਣੇ ਪਤੀ ਬਿੱਟੂ ਦਾ ਕਮਰਾ ਤੇ ਤੇਜਿੰਦਰ ਕਮਰੇ 'ਚੋਂ ਬਾਹਰ ਨਿਕਲਿਆ, ਕੱਪੜੇ ਬਦਲ ਕੇ ਮਾਂ ਕੋਲ ਆਇਆ, ਗਲੇ ਮਿਲ ਗਿਆ ਮਿਲਿਆ ਤੇ ਫਿਰ ਆਪਣੇ ਕਮਰੇ 'ਚ ਸੌਣ ਚਲਾ ਗਿਆ। ਤੇਜਿੰਦਰ ਦੇ ਸੌਣ ਮਗਰੋਂ ਗੁੱਡੀ ਬਿੱਟੂ ਦੇ ਕਮਰੇ 'ਚ ਗਈ, ਚਾਦਰ ਠੀਕ ਕਰਨ ਲੱਗੀ ਬੈੱਡ ਦੀ। ਬੈੱਡ ਤੇ ਵਿਛੀ ਹੋਈ ਚਾਦਰ ਨੂੰ ਠੀਕ ਕਰਨ ਲੱਗੀ ਤੇ ਫੋਟੋ ਵੱਲ ਵੇਖਣ ਲੱਗੀ। ਫਿਰ ਬੋਲੀ, ਉਹ ਤੇਜਿੰਦਰ ਲਈ ਕੁੜੀ ਵੇਖਣ ਗਏ ਸੀ, ਦੱਸ ਕੇ ਗਈ ਸੀ ਨਾ ਮੈਂ ਸਵੇਰੇ, ਉਹ ਦਿੱਲੀ ਵਾਲੀ ਕੁੜੀ ਸੋਹਣੀ ਜਿਹੀ, ਬਹੁਤ ਹੀ ਪਿਆਰੀ ਆ, ਚੰਗੀ ਲੱਗੀ ਮੈਨੂੰ ਤਾਂ, ਗੁਰਜੀਤ ਨੂੰ ਕੱਲ੍ਹ ਦੱਸ ਦੇਵਾਂਗੇ। ਫਿਰ ਅੱਖਾਂ ਭਰ ਲਈਆਂ ਬਿੱਟੂ ਦੀ ਫੋਟੋ ਵੱਲ ਵੇਖਦੀ ਨੇ। ਬਿੱਟੂ ਚੁੱਪਚਾਪ ਫੋਟੋ ਵਿੱਚੋਂ ਵੇਖ ਰਿਹਾ ਸੀ, ਕੁਝ ਵੀ ਨਹੀਂ ਕਹਿ ਰਿਹਾ ਸੀ। ਫਿਰ ਗੁੱਡੀ ਜਾਣ ਲੱਗੀ ਤੇ ਬੋਲੀ, ਹੋਰ ਵੀ ਬਹੁਤ ਸਾਰੀਆਂ ਤਿਆਰੀਆਂ ਕਰਨੀਆਂ, ਸਲਾਹਾਂ ਵੀ ਕਰਨੀਆਂ, ਪਰ ਅੱਜ ਥਕਾਵਟ ਜਿਹੀ ਹੋ ਰਹੀ ਆ ਕਾਫੀ ਮੈਨੂੰ, ਕੱਲ੍ਹ ਦੱਸਦੀ ਹਾਂ ਮੈਂ ਸਾਰੀ ਗੱਲ। ਬੱਤੀ ਬੰਦ ਕਰਕੇ ਬੂਹਾ ਢੋਅ ਕੇ ਆਪਣੇ ਕਮਰੇ 'ਚ ਆ ਗਈ ਗੁੱਡੀ। ਬੂਹਾ ਢੋਅ ਕੇ ਸੱਸ ਦੀ ਫੋਟੋ ਕੋਲ ਖਲੋ ਗਈ ਤੇ ਉੱਚੀ ਉੱਚੀ ਰੋ ਪਈ ਤੇ ਬੋਲੀ, ਮਾਏ ਕਿਉਂ ਚਲੀ ਗਈ ਮੈਨੂੰ ਛੱਡ ਕੇ? ਦੇਖ ਤੇਜਿੰਦਰ ਦੇ ਵਿਆਹ ਦੀਆਂ ਤਿਆਰੀਆਂ ਕਰਨੀਆਂ ਨੇ, ਮੈਂ ਇਕੱਲੀ ਕਿਵੇਂ ਕਰੂੰ? ਮੇਰੇ ਤੋਂ ਤਾਂ ਕੁਛ ਹੋਣਾ ਹੀ ਨਹੀਂ, ਮੈਨੂੰ ਕੁਝ ਔੜਨਾ ਹੀ ਨਹੀਂ, ਮੈਨੂੰ ਏਦਾਂ ਲੱਗੀ ਜਾਂਦਾ। ਫਿਰ ਰੋਂਦੀ ਰੋਂਦੀ ਬੈੱਡ ਦੇ ਇੱਕ ਪਾਸੇ ਬਹਿ ਗਈ। ਚਾਰੋਂ ਪਾਸੇ ਸਿਰਫ ਕੰਧਾਂ 'ਚ ਗੁੱਡੀ ਨੂੰ ਆਪਣੇ ਬੋਲਣ ਦੀ, ਰੋਣ ਦੀ ਆਵਾਜ਼ ਆ ਰਹੀ ਸੀ, ਹੋਰ ਕੋਈ ਨਹੀਂ। ਕਾਫੀ ਦੇਰ ਰੋਂਦੀ ਰਹੀ ਗੁੱਡੀ, ਫਿਰ ਅੱਖਾਂ ਪੂੰਝ ਕੇ ਬੈੱਡ ਤੇ ਬੈਠ ਗਈ ਢੋਅ ਲਾ ਕੇ। ਹੱਥ ਕੰਬਣ ਲੱਗੇ, ਸੱਸ ਦੀ ਫੋਟੋ ਵੱਲ ਵੇਖੀ ਗਈ। ਜਿਵੇਂ ਥੋੜ੍ਹਾ ਲੇਟੀ, ਅੱਖਾਂ ਬੰਦ ਕਰੇ ਤਾਂ ਯਾਦਾਂ ਵਿੱਚ ਜਾਣ ਲੱਗੇ। ਜਿੱਦਾਂ ਹੀ ਅੱਖਾਂ ਖੋਲ੍ਹੇ ਸੁੰਨ ਸੁੰਨਸਾਨ ਜਿਹੀ ਦਿਖੇ, ਤਨਹਾਈ ਤੇ ਚੁੱਪ-ਚੁੱਪ ਦਿਖੇ। ਅੱਖਾਂ ਕਦੇ ਖੁੱਲ੍ਹਦੀਆਂ ਕਦੇ ਬੰਦ ਹੋ ਰਹੀਆਂ ਸਨ ਗੁੱਡੀ ਦੀਆਂ, ਲੰਬਾ ਸਫ਼ਰ ਤੈਅ ਕਰਨ ਕਰਕੇ ਮਿਚ ਵੀ ਨਹੀਂ ਰਹੀਆਂ ਸਨ ਸਹੀ ਤਰ੍ਹਾਂ। ਫਿਰ ਸੱਸ ਦੀ ਫੋਟੋ ਵੱਲ ਵੇਖਣ ਲੱਗੀ ਗੁੱਡੀ ਲਗਾਤਾਰ, ਦਿਲ ਕਰਨ ਲੱਗਾ ਕਿ ਗੋਦੀ ਵਿੱਚ ਸਿਰ ਟਿਕਾਵਾਂ ਪਹਿਲਾਂ ਵਾਂਗ ਹੀ। ਫਿਰ ਹੌਲੀ-ਹੌਲੀ ਯਾਦਾਂ ਨੇ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਤੇ ਗੁੱਡੀ ਫਿਰ ਪਿੱਛੇ ਵੱਲ ਚਲੀ ਗਈ। ਹੁਣ ਕਹਾਣੀ ਪਿੱਛੇ ਤੋਂ। ਸੱਸ ਦੀ ਦਿਨ ਰਾਤ ਸੇਵਾ ਕਰਦੀ ਰਹਿੰਦੀ ਗੁੱਡੀ। ਸੱਸ ਬਹੁਤ ਕਮਜ਼ੋਰ ਹੋ ਗਈ ਸੀ, ਉੱਠਣ ਬੈਠਣ ਖੜ੍ਹੇ ਹੋਣ ਦੀ ਹੁਣ ਹਿੰਮਤ ਨਹੀਂ ਰਹੀ ਸੀ। ਪ੍ਰੀਤੀ ਦਾ ਗਮ ਅੰਦਰਗਤੀ ਖਾ ਗਿਆ ਸੀ ਸੱਸ ਨੂੰ। ਹੁਣ ਦੋ ਸਾਲ ਹੋ ਗਏ ਪ੍ਰੀਤੀ ਆਈ ਨਹੀਂ ਸੀ ਬਿਲਕੁਲ ਵੀ। ਘਰ ਦੇ ਹਾਲਾਤਾਂ ਕਰਕੇ ਤੇਜਿੰਦਰ ਬੇਸ਼ੱਕ ਪੂਰੀ ਕੋਸ਼ਿਸ਼ ਕਰਦਾ ਇਕੱਲੇ ਬੈਠ ਕੇ ਪੜ੍ਹਾਈ ਕਰਨ ਦੀ, ਪਰ ਉਸ ਤੋਂ ਉਸ ਹਿਸਾਬ ਦੀ ਪੜ੍ਹਾਈ ਨਾ ਹੁੰਦੀ। ਇਸ ਕਰਕੇ ਹੁਣ ਨੰਬਰ ਘੱਟ ਆਉਣ ਲੱਗੇ, ਜਮਾਤੀ ਪ੍ਰੀਖਿਆ, ਛਮਾਹੀ ਤੇ ਸਾਲਾਨਾ ਪ੍ਰੀਖਿਆ ਵਿੱਚ ਵੀ। ਘਰ ਆ ਕੇ ਪਹਿਲਾਂ ਕਾਪੀ ਦਿਖਾਉਂਦਾ ਸੀ ਭੱਜ ਕੇ, ਬਸਤੇ ਵਿੱਚ ਹੁਣ ਪਾਈ ਰੱਖਦਾ, ਹੁਣ ਬਿਲਕੁਲ ਨਹੀਂ ਦਿਖਾਉਂਦਾ ਸੀ।
ਦਿਮਾਗ ਤੇ ਕੋਈ ਬੋਝ ਜਿਹਾ ਲੱਗਦਾ ਸੀ, ਪਰ ਪੜ੍ਹਨਾ ਵੀ ਚਾਹੁੰਦਾ ਸੀ, ਓਨਾ ਹੋ ਨਹੀਂ ਪਾਉਂਦਾ ਸੀ। ਬਿੱਟੂ ਕੋਲ ਵੀ ਵਿਹਲ ਨਹੀਂ ਹੁੰਦਾ ਸੀ। ਹੁਣ ਉਹਨੇ ਟੂਰ ਫੜ ਲਏ ਸਨ। ਘਰ ਵਿੱਚ ਫੋਨ ਬੇਸ਼ੱਕ ਲਗਵਾ ਦਿੱਤਾ ਸੀ ਹੁਣ ਕਿ ਲੋੜ ਪੈਣ ਤੇ ਮੈਨੂੰ ਸਿਕੰਦਰ ਸਿਉਂ ਵੱਲ ਫੋਨ ਕਰ ਲਿਆ ਕਰੋ, ਪਰ ਇੱਧਰ ਉੱਧਰ ਜਾਣ ਕਰਕੇ ਉਹਦੇ ਨਾਲ ਗੱਲ ਨਾ ਹੋ ਪਾਉਂਦੀ। ਤੇਜਿੰਦਰ ਨੂੰ ਬੁਝਿਆ ਬੁਝਿਆ ਵੇਖ ਕੇ ਗੁੱਡੀ ਪੁੱਛਦੀ, ਪੁੱਤ ਕੀ ਹੋਇਆ? ਤਾਂ ਤੇਜਿੰਦਰ ਮਾਂ ਨੂੰ ਕਹਿ ਦੱਸਦਾ ਕਿ ਪੜ੍ਹਾਈ ਸੰਬੰਧੀ ਆ, ਮੈਂ ਹੁਣ ਕੀ ਦੱਸਾਂ ਤੁਹਾਨੂੰ। ਮਾਂ ਨੂੰ ਵੀ ਪੜ੍ਹਾਈ ਦਾ ਕੁਝ ਪਤਾ ਨਹੀਂ ਸੀ। ਫਿਰ ਤੇਜਿੰਦਰ ਕਹਿੰਦਾ, ਮੰਮੀ ਮੈਂ ਤੈਨੂੰ ਘਰੇ ਥੋੜ੍ਹਾ ਬਾਹਲਾ ਪੜ੍ਹਾਇਆ ਕਰਾਂ, ਇੱਕ ਤਿੰਨ ਕੰਮਾਂ ਵਾਲੀ ਕਾਪੀ ਲਿਆ ਕੇ ਦਊਂ, ਤੂੰ ਜਦੋਂ ਮੇਰੇ ਮਗਰੋਂ ਵਿਹਲੀ ਹੋਇਆ ਕਰੇਂਗੀ ਕੰਮ ਕਰਕੇ ਰੱਖਿਆ ਕਰੀਂ, ਮੈਂ ਆ ਕੇ ਦੇਖ ਲਿਆ ਕਰੂੰ। ਗੁੱਡੀ ਸਮਝ ਜਾਂਦੀ ਕਿ ਇਹਦੀ ਸਮੱਸਿਆ ਹੁਣ ਪੜ੍ਹਾਈ ਦੀ ਸਮੱਸਿਆ ਵਾ ਤੇ ਮੈਂ ਕਿਵੇਂ ਹੱਲ ਕਰਾਂ, ਮੇਰੇ ਤੋਂ ਤਾਂ ਹੱਲ ਵੀ ਨਹੀਂ ਹੋਣੀ। ਸੱਸ ਤੇਜਿੰਦਰ ਤੇ ਗੁੱਡੀ ਵੱਲ ਵੇਖਦੀ ਪਈ ਪਈ ਫਿਰ ਔਖੀ ਸੌਖੀ ਹੋ ਕੇ ਬੋਲਦੀ, ਗੁੱਡੀ ਤੂੰ ਇਹਦੇ ਸਕੂਲ ਜਾ ਕੇ ਆ, ਗੱਲ ਕਰਕੇ ਆ ਕਿ ਇਹਦੀਆਂ ਮੈਡਮਾਂ ਨੂੰ ਕਹਿ ਕਿ ਇਹਨੂੰ ਘੰਟਾ ਵੱਧ ਪੜ੍ਹਾਇਆ ਕਰੋ, ਬਿਠਾ ਕੇ ਰੱਖਿਆ ਕਰੋ। ਤਾਂ ਤੇਜਿੰਦਰ ਕਹਿੰਦਾ, ਨਹੀਂ ਦਾਦੀ, ਮੇਰੇ ਸਕੂਲੇ ਨਹੀਂ ਜ਼ਿਆਦਾ ਬਿਠਾਉਂਦੇ ਛੋਟੇ ਬੱਚਿਆਂ ਨੂੰ, ਵੱਡੇ ਬੱਚਿਆਂ ਨੂੰ ਬਿਠਾਉਂਦੇ ਆ ਜਿਹੜੇ ਅੱਠਵੀਂ ਤੋਂ ਦਸਵੀਂ 'ਚ ਹੁੰਦੇ ਨੇ। ਜਦੋਂ ਮੈਂ ਹੋ ਗਿਆ ਅੱਠਵੀਂ 'ਚ ਤਾਂ ਮੈਂ ਵੀ ਉੱਥੇ ਹੀ ਪੜ੍ਹ ਆਇਆ ਕਰਨਾ। ਅੱਛਾ, ਫਿਰ ਤੇਰਾ ਕੀ ਬਣੂ ਤੇਜਿੰਦਰ? ਗੁੱਡੀ ਮਾੜਾ ਜਿਹਾ ਮੂੰਹ ਬਣਾ ਕੇ ਕਹਿੰਦੀ। ਮੰਮੀ ਮੈਂ ਤਾਂ ਹੀ ਕਹਿਣਾ, ਮੈਂ ਤੈਨੂੰ ਪੜ੍ਹਾ ਦਿਆ ਕਰੂੰ, ਤੂੰ ਮੈਨੂੰ ਪੜ੍ਹਾ ਦਿਆ ਕਰੀਂ, ਤੇਜਿੰਦਰ ਬੋਲਿਆ। ਸੱਸ ਦਾ ਅੱਜ ਕਈ ਦਿਨਾਂ ਬਾਅਦ ਹਾਸਾ ਨਿਕਲਿਆ, ਪਰ ਬਹੁਤ ਔਖੀ ਸੌਖੀ ਹੋਈ ਹੱਫ ਹੱਸਦੀ ਹੋਈ ਹੱਫ ਗਈ ਤੇ ਬੋਲੀ, ਵੇ ਪੁੱਤ ਤੂੰ ਮੰਮੀ ਨੂੰ ਪੜ੍ਹਾਇਆ ਕਰੀਂ ਜ਼ਰੂਰ, ਪਰ ਤੇਰੇ ਲਈ ਹੁਣ ਤੇਰੀ ਮੰਮੀ ਨੂੰ ਕੁਝ ਕਰਨਾ ਹੀ ਪੈਣਾ। ਨਹੀਂ ਗੁੱਡੀ, ਤੂੰ ਉਹ ਉਜਾਗਰ ਸਿਉਂ ਦਾ ਘਰ ਆ ਨਾ, ਉਹਦੇ ਲਾਗੇ ਮੈਡਮ ਆ ਪਾਰਕ ਦੇ ਕੋਲ, ਉਹਨਾਂ ਨੂੰ ਮੇਰਾ ਨਾਂ ਲੈ ਦੇਈਂ, ਉਹਦੇ ਕੋਲ ਪੜ੍ਹਾ ਪੜ੍ਹ ਆਇਆ ਕਰੂ ਇਹ। ਹਾਂ ਮਾਈ ਠੀਕ ਆ, ਗੁੱਡੀ ਬੋਲੀ। ਮੰਜੇ ਤੇ ਪਈ ਪਈ ਸੱਸ ਗੁੱਡੀ ਨੂੰ ਕਈ ਸਲਾਹਾਂ ਦਿੰਦੀ, ਸੁਝਾਅ ਦੇ ਦਿੰਦੀ। ਗੁੱਡੀ ਭੱਜ ਭੱਜ ਕਰਦੀ। ਫਿਰ ਸੱਸ ਦੀਆਂ ਲੱਤਾਂ ਦੀ ਮਾਲਿਸ਼ ਕਰਦੀ, ਸਹਾਰਾ ਦੇ ਕੇ ਸੱਸ ਦੇ ਤੁਰਨ 'ਚ ਮਦਦ ਕਰਦੀ। ਲੈਟਰਿਨ ਬਾਥਰੂਮ ਆਪ ਲੈ ਕੇ ਜਾਂਦੀ, ਚਾਹੇ ਦਿਨ ਹੋਵੇ ਚਾਹੇ ਰਾਤ, ਚਾਹੇ ਜਦੋਂ ਮਰਜ਼ੀ ਕੋਈ ਵੀ ਵੇਲਾ ਹੋਵੇ। ਮੂੰਹ 'ਚੋਂ ਹਾਏ ਵੀ ਨਿਕਲਦਾ ਤਾਂ ਗੁੱਡੀ ਉੱਠ ਕੇ ਬਹਿ ਜਾਂਦੀ। ਵਿੱਚ ਜਿਹੇ ਚੰਗਾ ਭਲਾ ਉੱਠਣ ਬੈਠਣ ਲੱਗੀ ਸੱਸ, ਪਰ ਸਰੀਰ ਰਹਿ ਗਿਆ ਸੀ। ਫਿਰ ਇੱਕ ਦਿਨ ਤੇਜਿੰਦਰ ਰੋਂਦਾ ਹੋਇਆ ਸਕੂਲੋਂ ਆਇਆ ਤੇ ਮੰਮੀ ਨੂੰ ਡਾਇਰੀ ਦਿਖਾਉਣ ਲੱਗਾ ਤੇ ਬੋਲਿਆ, ਮੈਡਮ ਨੇ ਡੈਡੀ ਤੇ ਮੰਮੀ ਮਤਲਬ ਦੋਹਾਂ ਨੂੰ ਬੁਲਾਇਆ ਤੁਹਾਨੂੰ ਸਕੂਲੇ। ਹੁਣ ਤੇਜਿੰਦਰ ਦੇ ਸਕੂਲ ਬਿੱਟੂ ਹੀ ਜਾਂਦਾ ਸੀ ਹਮੇਸ਼ਾ, ਕਦੇ ਮੀਟਿੰਗ ਹੁੰਦੀ ਸੀ ਤਾਂ ਵੀ। ਗੁੱਡੀ ਨੇ ਤਾਂ ਸਕੂਲ ਵੇਖਿਆ ਹੀ ਨਹੀਂ ਸੀ, ਪਰ ਹੁਣ ਉਹ ਇੰਨੇ ਇੰਨਾ ਵਿਅਸਤ ਸੀ, ਉਹਦੇ ਤੋਂ ਜਾਇਆ ਨਹੀਂ ਸੀ ਜਾਣਾ ਤੇਜਿੰਦਰ ਦੇ ਸਕੂਲ। ਤਾਂ ਗੁੱਡੀ ਨੂੰ ਕਹਿਣ ਲੱਗਾ, ਤੂੰ ਜਾ ਕੇ ਆਈ ਇਹਦੇ ਸਕੂਲੇ, ਕੁਝ ਨਹੀਂ ਹੁੰਦਾ, ਜੇ ਕੋਈ ਗੱਲ ਹੋਊ ਹੂੰ ਹੂੰ ਕਰਦੀ ਬਸ। ਬਿੱਟੂ ਦੇ ਜਾਣ ਮਗਰੋਂ ਸੱਸ ਨੇ ਵੀ ਸਮਝਾਇਆ, ਗੁੱਡੀ ਕੋਈ ਗੱਲ ਨਹੀਂ, ਇੱਕ ਵਾਰ ਜਾ ਕੇ ਆ, ਨਾਲੇ ਝਾਕਾ ਖੁੱਲ੍ਹ ਜੂ ਤੇਰਾ, ਤੈਨੂੰ ਜਾਣਾ ਪਿਆ ਕਰਨਾ ਨਾਲੇ ਹੁਣ।
ਮੈਂ ਪੂਰਾ ਠੀਕ ਠੀਕ ਤਾਂ ਹੈਗੀ ਆ, ਪਰ ਮੇਰੇ ਤੋਂ ਚੱਲਿਆ ਨਹੀਂ ਜਾਣਾ, ਇਸ ਲਈ ਤੂੰ ਹੀ ਜਾ ਕੇ ਆ। ਤੂੰ ਧਿਆਨ ਨਾਲ ਜਾਈਂ, ਖਾਸਾ ਟਾਈਮ ਨਹੀਂ ਲੱਗਣਾ ਉੱਥੇ। ਸੱਸ ਨੇ ਫਿਰ ਵੀ ਗੁੱਡੀ ਨੂੰ ਹੌਸਲਾ ਦਿੱਤਾ ਤੇ ਸਕੂਲ ਜਾਣ ਨੂੰ ਕਿਹਾ ਤਜਿੰਦਰ ਦੇ। ਤਜਿੰਦਰ ਨੂੰ ਸਕੂਲ ਤੋਰ ਕੇ ਜਿਸ ਦਿਨ ਮਾਪਿਆਂ ਨੂੰ ਬੁਲਾਇਆ ਸੀ, ਗੁੱਡੀ ਆਟੋ ਫੜਦੀ ਹੋਈ ਸਕੂਲ ਪਹੁੰਚ ਗਈ। ਰਾਹ ਵਿੱਚ ਸੱਸ ਦੁਆਰਾ ਸਮਝਾਈਆਂ ਗੱਲਾਂ ਨੂੰ ਯਾਦ ਕਰਕੇ ਰੱਖਿਆ। ਕਿੰਨਾ ਵੱਡਾ ਸਕੂਲ ਸੀ, ਬਾਹਰੋਂ ਵੇਖ ਕੇ ਗੁੱਡੀ ਦੇ ਸਾਹ ਸੁੱਕ ਗਏ। ਫਿਰ ਹੌਲੀ-ਹੌਲੀ ਅੰਦਰ ਆਈ, ਬਾਹਰੋਂ ਪੁੱਛਦੀ ਹੋਈ ਅੰਦਰ ਖੁੱਲ੍ਹੇ ਜਿਹੇ ਹਾਲ 'ਚ ਪਹੁੰਚ ਗਈ, ਜਿੱਥੇ ਉਹਨੂੰ ਥੋੜ੍ਹਾ ਇੰਤਜ਼ਾਰ ਕਰਨ ਨੂੰ ਕਿਹਾ, ਕਿਉਂਕਿ ਇੱਕ ਦੋ ਹੋਰ ਮਾਪੇ ਵੀ ਬੁਲਾਏ ਸੀ। ਉਹਨਾਂ ਦੀ ਵਾਰੀ ਤੋਂ ਮਗਰੋਂ ਤਜਿੰਦਰ ਦੇ ਮਾਪਿਆਂ ਦੀ ਵਾਰੀ ਸੀ। ਗੁੱਡੀ ਨੇ ਹੂੰ ਹੂੰ ਕਰਕੇ ਸਿਰ ਹਿਲਾਇਆ। ਵਾਹਵਾ ਪੜ੍ਹੀਆਂ ਲਿਖੀਆਂ ਭੈਣ ਜੀਆਂ ਨੇ, ਗੁੱਡੀ ਮਨ ਹੀ ਮਨ ਬੋਲੀ। ਪੰਜਾਬੀ 'ਚ ਕੋਈ ਜਾਣਾ ਹੀ ਗੱਲ ਕਰ ਰਿਹਾ ਸੀ। ਫਿਰ ਗੁੱਡੀ ਨੂੰ ਤਜਿੰਦਰ ਦੀ ਜਮਾਤ ਤੱਕ ਲਿਜਾਣ ਲਈ ਇੱਕ ਮਾਈ ਆਈ। ਉਹਦੇ ਮਗਰੇ ਮਗਰੇ ਗੁੱਡੀ ਚਲੀ ਗਈ। ਤਜਿੰਦਰ ਦੀ ਮੈਡਮ ਬਾਹਰ ਆਈ ਤੇ ਨਾਲ ਇੱਕ ਖਾਲੀ ਕਮਰੇ ਵਿੱਚ ਤਜਿੰਦਰ ਦੀ ਮਾਂ ਨੂੰ ਬੈਠਣ ਨੂੰ ਕਿਹਾ। ਥੋੜ੍ਹੀ ਦੇਰ ਮਗਰੋਂ ਮੈਡਮ ਆਪ ਆਈ ਤੇ ਤਜਿੰਦਰ ਨੂੰ ਵੀ ਨਾਲ ਬੁਲਾਇਆ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।